MLA Narinder Kaur Bharaj ਤੇ ਰਿਸ਼ਵਤਖੋਰੀ ਦੇ ਇਲਜ਼ਾਮ ਉਹਨਾਂ ਦੇ ਆਪਣੇ ਹੀ ਵਰਕਰ ਦੇ ਵੱਲੋਂ। ਸਕੂਟਰੀ ਵਾਲੀ ਬੀਬੀ ਜੋ ਬਾਅਦ ਦੇ ਵਿੱਚ MLA ਬਣੀ, ਆਖਰ ਉਸ ਦੇ ਕੋਲ ਕਿਵੇਂ ਆਈ ਕਰੋੜਾਂ ਦੀ ਕੋਠੀ? ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ ਮੰਗੇ 30 ਲੱਖ ਰੁਪਏ ਦੇ ਮਸਲੇ ਤੇ MLA ਭਰਾਜ ਨੂੰ ਖੁੱਲਾ ਚੈਲੰਜ। ਮਨਜੀਤ ਕਾਕਾ ਨੇ ਕਿਹਾ ਕਿ ਤੁਸੀਂ ਜਿਸ ਧਾਮ ਨੂੰ ਮੰਨਦੇ ਹੋ, ਜਿਨ੍ਹਾਂ ਸੰਤਾਂ ਨੂੰ ਮੰਨਦੇ ਹੋ, ਉੱਥੇ ਆ ਕੇ ਇੱਕ ਵਾਰ ਇਹ ਕਹਿ ਦਿਓ ਕਿ ਅਸੀਂ ਕਿਸੇ ਤਰ੍ਹਾਂ ਦੇ ਪੈਸੇ ਨਹੀਂ ਮੰਗੇ, ਇਸ ਘਟਨਾਕ੍ਰਮ ਦੇ ਵਿੱਚ ਤੁਹਾਡਾ ਕੋਈ ਹੱਥ ਨਹੀਂ। ਤਾਂ ਮਨਜੀਤ ਕਾਕਾ ਕਹਿੰਦੇ ਨੇ ਕਿ ਜਿੱਥੇ ਕਹੋਗੇ ਮੈਂ ਮੁਆਫੀ ਮੰਗਣ ਦੇ ਲਈ ਤਿਆਰ ਹਾਂ। ਉਹਨਾਂ ਕਿਹਾ ਕਿ ਇਸ ਦੇ ਲਈ MLA ਭਰਾਜ ਦੀ ਉਸ ਧਾਮ ਤੇ ਮੈਂ ਇੱਕ ਹਫ਼ਤਾ ਉਡੀਕ ਕਰਾਂਗਾ। ਮਨਜੀਤ ਕਾਕਾ ਨੇ ਇਹ ਗੱਲ ਸਬੂਤਾਂ ਤੇ ਤੱਥਾਂ ਸਹਿਤ ਕਹੀ। ਤੁਸੀਂ ਵੀ ਸੁਣਿਓ ਵੀਡੀਓ।
ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, 2017 ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਹ ਤੋਂ ਬਾਅਦ 2022 ਚ ਬੀਬਾ ਦੀ ਸਪੋਰਟ ਕਰੀ।
ਤਸਵੀਰਾਂ
ਆ ਦੇਖੋ, ਆ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ, ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ।
ਸਿੱਧੀ ਕਰਕੇ
ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਹ ਤੋਂ ਬਾਅਦ 'ਚੋਂ ਬੀਬਾ ਕਹਿੰਦੀ ਵੀ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ, ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ। ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪਰ।
ਉਂਗਲੀ ਲਾ ਕੇ
ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਦੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਾਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ 'ਤੇ ਉਹਦੀ ਨਾਲ ਨਾਲ ਸਾਨੂੰ ਭੇਜਤਾ ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਛ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ, ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ, ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ MLA ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ 'ਤੇ 21 ਤਰੀਕ ਨੂੰ, 21 ਤਰੀਕ ਨੂੰ, 21 ਫਰਵਰੀ 2025 ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਇਹ ਡੇਟ ਦੱਸ ਦੇ, ਡੇਟ ਦੱਸ ਦੇ। 21 ਫਰਵਰੀ 2025। ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ?
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ। ਉਦਣ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਈਏ ਇਹਨਾਂ ਕੋਲੇ ਕਿੱਥੋਂ ਆਇਆ?
30 ਲੱਖ ਰੁਪਈਆ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। 2023 ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀ ਮੇਰੀ ਪਰਚੀ ਦੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। 20 ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਅਸੀਂ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀ ਤੈਨੂੰ 30 ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲੋਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, 2000 ਤੋਂ ਪਲੱਸ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋ ਗਈ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ ਇਹਨਾਂ ਕੋਲ 70-80 ਗੱਡੀਆਂ ਨੇ, ਸਾਰਾ ਕੁਛ ਆ।
70-80 ਬੱਸਾਂ ਨੇ ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ? ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ, ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ 2014 'ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ 2022 'ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਮੈਂ ਕਹਿਣਾ ਬੀਬਾ ਜੀ ਨੂੰ ਵੀ ਤੂੰ ਬੱਚੇ ਦੀ ਕਸਮ ਖਾਂਦੀ, ਮੈਂ ਵੀ ਬੱਚੇ ਦੀ ਕਸਮ ਖਾਂਦਾ ਵੀ ਤੁਸੀਂ ਰੋੜੇ ਵਾਲੇ ਸੰਤਾਂ ਨੂੰ ਮੰਨਦੇ ਹੋ, ਰੋੜੇ ਵਾਲੇ ਸੰਤਾਂ ਦੀ ਮੈਂ ਤੁਹਾਡੀ 7 ਦਿਨ ਵੇਟ ਕਰੂੰਗਾ। ਉੱਥੇ ਆ ਕੇ ਬਕਾਇਦਾ ਤੁਸੀਂ ਕਹਿ ਦਿਓ ਵੀ ਅਸੀਂ ਕਾਕੇ ਤੋਂ ਆ ਪੈਸੇ ਲੈਤੇ ਨਹੀਂ ਤੇ ਅਸੀਂ ਇੱਕ ਸਾਰੇ ਘਰ ਨਾਲ ਘਰ ਮਤਲਬ ਵੀ ਮੇਰਾ ਹੱਥ ਨਹੀਂ ਹੈਗਾ, ਮੈਡਮ ਕਹਿ ਦੇਵੇ ਵੀ ਅਸੀਂ ਪੈਸੇ ਲੈਤੇ ਨਹੀਂ ਕਾਕੇ ਤੋਂ ਜਾਂ 30 ਲੱਖ ਰੁਪਏ ਤੋਂ ਫੜਿਆ ਨਹੀਂ ਤੇ ਅਸੀਂ 5 ਦਿਨ ਘਰੇ ਨਹੀਂ ਰੱਖਿਆ, 21 ਤਰੀਕ ਨੂੰ ਲੈ ਕੇ ਨਹੀਂ ਗਏ ਤੇ 24 ਤਰੀਕ ਨੂੰ ਵਾਪਸ ਨਹੀਂ ਕਰੇ ਅਸੀਂ ਪੈਸੇ, ਜਿਨ੍ਹਾਂ ਦਾ ਬਕਾਇਦਾ ਮੇਰੇ ਕੋਲੇ ਰਿਕਾਰਡ ਵੀ ਆ, ਸਾਰਾ ਕੁਛ ਆ, ਵੀਡੀਓ ਵੀ ਆ।
ਕਾਕੇ ਨਾਲ ਗੱਲ ਨਹੀਂ ਕੀਤੀ।
ਉਹ ਬੀਬਾ ਆ ਕੇ ਉੱਥੇ ਬਾਬੇ ਪਹਿਲਾਂ ਵੀ ਦੇਖੋ ਇਹਨਾਂ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਝੂਠ ਬੋਲਿਆ, ਕੋਈ ਇਹਨਾਂ ਦਾ ਵਿਸ਼ਵਾਸ ਨਹੀਂ। ਉੱਥੇ ਆ ਕੇ ਰੋੜੇ ਵਾਲੇ ਸੰਤਾਂ ਦੇ ਮੈਨੂੰ ਵੀ ਵਿਸ਼ਵਾਸ ਆ, ਬੀਬਾ ਜੀ ਵੀ ਮੰਨਦੇ ਨੇ। ਉੱਥੇ ਆ ਕੇ ਸਹੁੰ ਖਾ ਕੇ ਕਹਿ ਦੇਣ ਵੀ ਅਸੀਂ ਆਹ ਗੱਲਾਂ ਹੋਈਆਂ ਨੇ, ਉਹ ਗੱਲ ਤੇ ਮੈਂ ਉਹਨਾਂ ਤੋਂ ਕਿਤੇ ਮਰਜ਼ੀ ਮੈਨੂੰ ਕਹਿ ਦੇਣ, ਮੈਂ ਉੱਥੇ ਮਾਫੀ ਮੰਗਣ ਨੂੰ ਤਿਆਰ ਹਾਂ।
ਜੇ ਪਹਿਲਾਂ ਉਹ ਮੇਰੇ ਨਾਲ ਇਹ ਗੱਲ ਕਰਦੇ ਵੀ ਉੱਥੇ ਆ ਕੇ ਮੰਗਣ, ਪਹਿਲਾਂ ਉੱਥੇ ਆ ਕੇ ਕਹਿਣ ਵੀ ਹਾਂ ਵੀ ਇਹ ਗੱਲਾਂ ਹੋਈਆਂ ਨੇ ਸਾਡੀਆਂ।
ਸੋ ਇੱਕ ਹਫਤੇ ਲਈ ਇਹਦਾ ਕਹਿਣਾ ਕਿ ਇੱਕ ਹਫਤਾ ਮੈਂ ਜਿਹੜੇ ਸੰਤ ਨੇ ਰੋੜੇ ਵਾਲੇ, ਉਸ ਸਥਾਨ ਤੇ ਬੀਬਾ ਦੀ ਵੇਟ ਕਰੂੰਗਾ ਪੂਰਾ ਇੱਕ ਹਫਤਾ। ਰੋਜ਼ ਆਇਆ, ਕਿਉਂਕਿ ਬੀਬਾ ਜੀ MLA ਨੇ, ਬਿਜ਼ੀ ਜ਼ਿਆਦਾ ਹੁੰਦੇ ਨੇ, ਕੰਮਕਾਰ ਹੁੰਦਾ, ਕਈ ਵਾਰੀ ਬੰਦਾ ਟਾਈਮ ਨਹੀਂ ਲੱਗਦਾ। ਸੋ ਬੀਬਾ ਜੀ ਨੇ ਇਹਦਾ ਇਹ ਹੈ ਕਿ ਮੈਂ ਉੱਥੇ ਜਾਊਂਗਾ, ਮੈਂ ਉੱਥੇ ਬਹਿ ਕੇ ਸਹੁੰ ਖਾਊਂਗਾ, ਤੁਸੀਂ ਵੀ ਸਹੁੰ ਖਾ ਲਿਓ, ਜੇ ਮੈਂ ਝੂਠਾ ਹੋਇਆ ਤਾਂ ਇਹ ਕਹਿੰਦਾ ਵੀ ਮੈਂ ਉਸ ਦੀ ਮਾਫੀ ਜਨਤਕ ਤੌਰ ਤੇ ਮੰਗੂਗਾ, ਨਹੀਂ ਫਿਰ ਬੀਬਾ ਉਹਦਾ ਜਵਾਬ ਦੇਵੇ। ਬਸ ਆਹ ਗੱਲਬਾਤ।